ਕਰਦੇ ਆ ਔਰ ਮੇਰੇ ਤੋਂ ਗਲਤੀ ਹੋ ਗਈ ਆ ਔਰ ਵਾਪਸ ਆਉਣ ਦੀ ਗੁਹਾਰ ਲਾ ਰਹੀ ਹੈ। ਸੋ ਵੱਡੀ ਗੱਲ ਹੈ ਕਿ ਉਹ ਜਿਹੜੀ ਖਬਰ ਜਿਹਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ, ਨਨਕਾਣਾ ਸਾਹਿਬ ਗਈ ਔਰ ਗੁਰਦੁਆਰਾ ਸਾਹਿਬ ਚੋਂ ਆਪਣੇ ਕਿਸੇ ਜਿਹਨੂੰ ਇਹ ਪਿਆਰ ਕਹਿੰਦੀ ਹੈ ਉਹਦੇ ਨਾਲ ਨੱਠਦੀ ਹੈ ਔਰ ਉਸ ਤੋਂ ਬਾਅਦ ਨਾਮ ਬਦਲਦੀ ਹੈ, ਧਰਮ ਬਦਲਦੀ ਹੈ ਤੇ ਵਿਆਹ ਕਰਾ ਲੈਂਦੀ ਹੈ। ਪਰ ਹੁਣ ਆਡੀਓ ਵਾਇਰਲ ਹੋਈ ਹੈ, ਪਹਿਲਾਂ ਤੁਹਾਨੂੰ ਆਡੀਓ ਸੁਣਾਉਂਦੇ ਆ ਕਿ ਇਸ ਆਡੀਓ 'ਚੋਂ ਕਹਿੰਦੀ ਕੀ ਹੈ।
ਤੂੰ ਤੁਰ ਪਾ ਨਾ ਹੁਣ।
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾਣੀ ਕਰਤਾਰ ਜੀ ਦੀ, ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਮਾਂ ਦੀ ਸਹੁੰ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਮਾਰੋ ਦੀ। ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਚਲਾ ਕੇ ਮਾਰਦੀ, ਮੇਰੀ ਸਿਮ ਨਹੀਂ ਚੱਲਣੀ। ਮੇਰੇ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਤਾਂ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ। ਬਸ। ਮੈਂ ਸਿਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਦੀ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ, ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲੈ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨੀ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਨੂੰ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ।
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ? ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ।
ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੀ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਏ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਐਡੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ। ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਇਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਦੇਸ਼। ਤੂੰ ਤੁਰ ਪਾ ਨਾ ਹੁਣ,
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾਣੀ ਕਿ ਸਰਦਾਰ ਜੀ ਦੀ ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਭਰਾਵਾਂ ਦੀ ਸਹੁੰ ਖਾ ਕੇ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿ ਨਾ ਵੀ ਇਹ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਫਿਰ ਕਰੋ ਜੀ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਕਿ ਚਲਾ ਕੇ ਮਾਰਦੀ, ਮੇਰੀ ਸਿਮ ਨਹੀਂ ਚੱਲਣੀ। ਮੇਰੇ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਜਾਂ ਉਹਨਾਂ
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ।
ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ
ਮੈਂ ਸਿਮ ਕੱਢਣ ਲੱਗੀ ਆ।
ਮੋਬਾਈਲ ਵੀ ਦੇਖਣਾ ਉਹਨਾਂ ਨੇ। ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ, ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨੀ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਨੂੰ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ।
ਅੱਛਾ।
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਇੰਨੀ ਸਰਦਾਰ ਦੀ, ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ। ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਆਪਣੇ ਦੇਸ਼। ਤੂੰ ਤੁਰ ਪਾ ਨਾ ਹੁਣ,
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾ ਕੇ ਸਰਦਾਰ ਜੀ ਦੀ, ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਆਏ ਸੌ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿ ਨਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਕਰੋ ਜੀ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਅੱਗੇ ਚਲਾ ਕੇ ਮਾਰਦੀ, ਮੇਰੀ ਸਿਮ ਨਹੀਂ ਚੱਲਣੀ। ਮੇਰੀ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਉਹ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਜਾਂ ਉਹਨਾਂ
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ।
ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ
ਮੈਂ ਸਿਮ ਕੱਢਣ ਲੱਗੀ ਆ।
ਮੋਬਾਈਲ ਵੀ ਦੇਖਣਾ ਉਹਨਾਂ ਨੇ। ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ, ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ।
ਮੈਨੂੰ ਨਾ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ ਨੂੰ ਜਾਣਾ।
ਤੇਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀ।
ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਐਡੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਆਪਣੇ ਦੇਸ਼।
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਤੂੰ ਤੁਰ ਪਾ ਨਾ ਹੁਣ,
ਹਾਂ,
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾ ਕੇ ਸਰਦਾਰ ਜੀ ਦੀ, ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਆਹ ਦੀ ਸਹੁੰ ਖਾ ਕੇ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿ ਨਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਕਰੋ ਜੀ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਮੈਂ ਚਲਾ ਕੇ ਮਾਰਦੀ, ਮੇਰੀ ਸਿਮ ਨਹੀਂ ਚੱਲਣੀ। ਮੇਰੀ ਸਿਮ ਦੀ ਰੇਂਜ ਹੈ ਨਹੀਂ ਇੱਥੇ।
ਵੋਟ ਕੀਤਾ ਨਾ ਉਹ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਤਾਂ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ। ਮੈਂ ਸਿਮ ਕੱਢਣ ਲੱਗੀ ਆ।
ਮੋਬਾਈਲ ਵੀ ਦੇਖਣਾ ਉਹਨਾਂ ਨੇ। ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ ਦੇਖ ਲਾ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਹੀਰੋ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾਂ ਮੈਂ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਦਿੱਤੇ।
ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ, ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ? ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਗਈ, ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀ।
ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਏ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਇੰਨੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ। ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਦੇਸ਼।
ਤੂੰ ਤੁਰ ਪਾ ਨਾ ਹੁਣ,
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾ ਕੇ ਕਰਦੀ ਤੇ ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਭਰਾਵਾਂ ਦੀ ਸਹੁੰ ਖਾ ਕੇ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਕਰੋ ਜੀ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਅੱਗੇ ਲਾ ਕੇ ਮਾਰ, ਮੇਰੀ ਸਿਮ ਨਹੀਂ ਚੱਲਣੀ। ਮੇਰੀ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਉਹ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਤਾਂ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ ਮੋਬਾਈਲ ਮੋਬਾਈਲ ਵੀ ਦੇਖਣਾ ਉਹਨਾਂ ਨੇ।
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ। ਬਸ। ਮੈਂ ਸਿਮ ਕੱਢਣ ਲੱਗੀ ਆ।
ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਵਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ ਦੇਖ ਲਾ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਹੀਰੋ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾਂ ਮੈਂ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਰਚੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਨੂੰ ਦਿੱਤੇ।
ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ। ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਗਈ, ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀ।
ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ। ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਹੂੰ। ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਨਹੀਂ, ਐਡੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ
ਨਾ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ। ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।
ਦੇਸ਼।
ਤੂੰ ਤੁਰ ਪਾ ਨਾ ਹੁਣ।
ਹਾਂ।
ਤੁਰ ਪਾ।
ਤੁਰਨੀ ਆ, ਮੈਂ ਆਉਣੀ ਆ, ਆਉਂਗੀ ਅੱਜ। ਮੈਂ ਆਪਣੇ ਪਿਓ ਦੀ ਕਸਮ ਖਾ ਕੇ ਕਰਦੀ ਤੇ ਮੈਂ ਆਉਂਗੀ।
ਨਾਲੇ ਕਹਿੰਦੀ ਮੈਂ ਤੁਰਨ ਲੱਗੀ ਫਿਰ।
ਆਪਣੇ ਭਰਾ ਦੀ ਸਹੁੰ ਖਾ ਕੇ ਕਹਿੰਦੀ ਆ ਤੇ ਪੁੱਤ।
ਹਾਂ, ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤੇ ਤੂੰ ਚਲੀ ਜਾ, ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਰੀ ਤੇ ਤੈਨੂੰ ਉਹਨਾਂ ਨੇ।
ਇਹੀ ਛੱਡ ਕੇ ਆਊਗਾ ਮੈਨੂੰ ਗੇਟ ਅੱਗੇ, ਇਹੀ ਛੱਡ ਕੇ ਆਊਗਾ, ਆਪ ਜਿੱਥੇ ਮਰਜ਼ੀ ਮਾਰੋ ਜੀ।
ਹੂੰ।
ਆ ਸਿਮ ਜੀ ਮੈਂ ਨਾ ਚਲਾ ਕੇ ਮੂੰਹ ਤੇ ਮਾਰਦੀ, ਭਾਈ ਸਿਮ ਲਈ ਤੇ ਚਲਾ ਕੇ ਮੈਂ ਮੂੰਹ ਤੇ ਮਾਰਦੀ ਆ।
ਕਿਹੜੀ ਸਿਮ?
ਇਹਦੀ ਸਿਮ ਤੋਂ ਮੇਰੀ ਸਿਮ ਇੱਥੇ ਰੇਂਜ ਨਹੀਂ ਨਾ, ਕਿਸੇ ਦੀ ਸਿਮ ਲੈ ਕੇ ਤੇ ਇਹਦੀ ਵਾਈਫਾਈ ਕੀਤੀ ਹੋਈ ਹੈ।
ਹੂੰ।
ਮੇਰੇ ਫੋਨ ਜਿਹੜਾ ਹੈਗਾ, ਜਦੋਂ ਇਹਨਾਂ ਸਿਮ ਕਿ ਚਲਾ ਕੇ ਮਾਰ, ਮੇਰੀ ਸਿਮ ਨਹੀਂ ਚੱਲਣੀ। ਮੇਰੀ ਸਿਮ ਦੀ ਰੇਂਜ ਹੈ ਨਹੀਂ ਇੱਥੇ। ਹੋਟਸਪੋਟ ਕੀਤਾ ਨਾ ਸਿਮ ਦਾ ਵਿੱਚ।
ਹੂੰ ਹੂੰ ਠੀਕ ਆ।
ਹਾਂ।
ਤੇ
ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਮੇਰੀ ਅੱਜ ਵਾਈਫ ਆਉਣ ਲੱਗੀ ਹੈ, ਵੀ ਇਹਨੂੰ ਕੋਈ ਤੰਗ ਨਹੀਂ ਕਰਨਾ, ਪਰੇਸ਼ਾਨ ਨਹੀਂ ਕਰਨਾ।
ਤਾਂ ਉਹਨਾਂ ਉਹਨਾਂ ਪੁੱਛ ਦੱਸ ਤੇ ਕਰਨੀ ਉਹਨਾਂ ਤੇਰਾ
ਇਹਦੇ ਬਿਆਨ ਲਓ ਤੇ ਇਹਨੂੰ ਉੱਥੇ ਛੱਡ ਕੇ ਆਓ ਬਸ। ਮੈਂ ਸਿਮ ਕੱਢਣ ਲੱਗੀ ਆ।
ਮੋਬਾਈਲ ਵੀ ਦੇਖਣਾ ਉਹਨਾਂ ਨੇ। ਇੱਥੇ ਲੋਕੀ ਰੌਲੀ ਪਾਉਣ ਲੱਗ ਪਏ, ਜਸੂਸੀ ਕਰਨ ਆਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ।
ਕੋਈ ਗੱਲ ਨੀ, ਜਦੋਂ ਤੁਸੀਂ ਮੈਂ ਦੱਸ ਦੂੰਗੀ ਵੀ ਕੀ ਜਲੂਸੀ ਕੀਤੀ ਇਹਦੀ ਮਾਂ ਨੇ, ਮੇਰੀ ਭੈਣ ਨੇ ਤੇ ਜਨਾਨੀ ਨੇ ਮੇਰੇ ਥੱਪੜ ਮਾਰੇ ਦੀ ਧੀ ਨੇ ਥੱਪੜ ਮਾਰੇ, ਮੈਂ ਦੱਸ ਦੂੰਗੀ।
ਹਾਂ।
ਆਹ ਜਲੂਸੀ ਕਰਨ ਆਈ ਸੀ ਵੀ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ, ਮੈਂ ਉਹ ਡਿਲੀਟ ਕਰਾਉਣ ਆਈ ਸੀਗੀ ਇਹਨੇ। ਮੈਨੂੰ ਨਾ ਦੇ ਦੇ ਕਹਿ ਲਿਆ, ਮੈਂ ਤੈਨੂੰ ਪਤਾ ਅੱਗੇ ਵੀ ਮੈਂ ਦਵਾਈ ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ 25 ਰੁਪਈਏ ਦੀ, ਮੈਂ ਇੱਕ ਪੰਜੀ ਨਹੀਂ ਤੇਰੀ ਖਾਧੀ, ਨਾ ਮੈਂ ਖਰਾਬ ਕੀਤੇ, ਨਾ ਮੈਂ ਕਿਸੇ ਨੂੰ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਹੈ, ਆਪਦੀ ਮਾਂ ਨੂੰ ਕਬੂਲ ਕਰੋ, ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ।